ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਡਾਕਟਰ ਕੋ ਪਹੁੰਚ ਚੁੱਕੇ ਆ। ਅੱਜ ਵੀਰ ਕੋ ਚਾਰ ਪਸ਼ੂ ਆ, ਚੰਗੇ ਆ, ਟੌਪ ਕੁਆਲਿਟੀ ਦੇ ਆ। ਆਓ ਵੀਰ ਕੋ ਲੈਨੇ ਆ ਕ- ਗਾ- ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਸਿਹਤਾਂ ਦੀ?
ਬਸ ਵਧੀਆ ਸੁੱਖ ਜੀ, ਬੜੀ ਮਾਲਕ ਦੀ ਕਿਰਪਾ ਬਾਬਾ ਦੀਪ ਸਿੰਘ ਦੀ।
ਕਾਰੋਬਾਰ ਠੀਕ ਠਾਕ?
ਬਸ ਵਧੀਆ ਵਧੀਆ ਜੀ।
ਅੱਜ
ਪਹਿਲਾਂ ਸਭ ਤੋਂ Manmeet dairy farm ਵੇਖਣ ਵਾਲੇ ਵੀਰ ਭੈਣ ਭਰਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ।
ਹਾਂਜੀ ਵੀਰੇ,
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ।
ਤੇ ਲੈ ਕਰਿਆ ਕਰੋ। ਹਾਂਜੀ ਵੀਰੇ, ਤੇ ਵੀਰ ਜੀ ਨਾਂ, ਐਡਰੈਸ ਤੇ ਨੰਬਰ ਦਾ ਦਿਓ।
ਹਾਂ, ਨਾਂ ਸੁੱਖ ਜੀ ਅਵਤਾਰ ਸਿੰਘ ਮੇਰਾ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰੇ। ਹਾਂਜੀ ਵੀਰੇ। ਠੀਕ ਹੈ ਵੀਰੇ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰੇ। ਤੇ ਵੀਰੇ ਅੱਜ ਕਿੰਨੇ ਪਸ਼ੂ ਆ?
ਹਾਂਜੀ ਸੁੱਖ ਜੀ, ਆਪਣੇ ਕੋਲ ਚਾਰ ਝੋਟੀਆਂ, ਬਹੁਤ ਟੌਪ ਦੀਆਂ ਝੋਟੀਆਂ ਵਾ, ਨੀਲੀ ਵੀ ਆ, ਬੂਰੀ ਵੀ ਆ, ਮੋਹਰਾ ਦੀਆਂ ਵਾ।
ਵੀਰ ਜੀ? ਵੀਰ ਕਹਿੰਦੇ ਚਾਰ ਝੋਟੀਆਂ ਵਾ, ਨੀਲੀ ਆ, ਮੋਹਰਾ ਦੀ ਵੀ ਆ, ਤੇ ਪਸ਼ੂ ਚਵੇਂ ਵੀਰ ਕੋ ਚੰਗੇ ਆ ਤੇ ਹੈ ਵੀ ਕੱਦ ਕਾਰ ਦੇ ਚੰਗੇ ਆ।
ਹਾਂ, ਪਹਿਲਾਂ ਨੀਲੀ ਦੀ ਝੋਟੀ ਵਿਖਾ, ਮਗਰ ਨੀਲੀ ਦੀ ਕੱਟੀ।
ਵੇਖੋ ਵੀਰ ਜੀ, ਨੀਲੀ ਦੀ ਤੁਹਾਨੂੰ ਝੋਟੀ ਦਿਖਾ ਦਿੰਨੇ ਆ।
ਪਹਿਲਾ ਸੂਆ, ਚਾਰ ਦੰਦ ਝੋਟੀ ਆ।
ਵੀਰ ਜੀ ਥਣ ਲੱਗਾ ਪੈਨਸਲ ਵਰਗਾ।
ਵੇਖੋ ਥਣ ਦਾ ਕੀ ਲੱਗਾ, ਨੋਕ ਵਾਲਾ ਥਣ ਕਿਹੜਾ ਮੋਟਾ।
ਵੇਖੋ ਵੀਰ ਜੀ, ਕੱਲਾ ਕੱਲਾ ਥਣ ਵੇਖੋ ਫੁੱਟ ਫੁੱਟ ਤੇ ਲੱਗਾ ਵਾ ਤੇ ਚੰਗਾ ਲੱਗਾ ਵਾ।
ਕੱਟੀ ਵੀ ਨਾਲ ਵੀਹਾਂ ਦਿਨਾਂ ਦੀ, ਅਠਾਰਾਂ ਦਿਨਾਂ ਦੀ ਸੂਈ ਜੋ ਕੱਟੀ, ਦੁੱਧ ਬਹੁਤ ਛੱਡਿਆ ਵਾ।
ਵੇਖ ਲਓ ਵੀਰ ਜੀ, ਅਠਾਰਾਂ ਦਿਨਾਂ ਦੀ ਸੂਈ, ਵੀਰ ਕਹਿੰਦਾ ਦੁੱਧ ਬਹੁਤ ਜਿਹਨੇ ਛੱਡਿਆ, ਬੱਚਾ ਸਾਹ ਬੜੀ ਕੀਤੀ ਬੱਚੇ ਨੇ।
ਪਿਓਰ ਚਾਰ ਦੰਦ ਝੋਟੀ।
ਚਾਰ ਦੰਦ।
ਹਾਂ,
ਠੀਕ ਆ, ਵੇਖ ਲਓ ਚਾਰ ਦੰਦ ਵੀਰ ਜੀ, ਚੰਗੀ ਝੋਟੀ। ਤੇ ਥਣ ਲੇਵਾ ਫੇਰ ਦਿਖਾ ਦਿੰਨੇ ਤੁਹਾਨੂੰ, ਚੰਗਾ ਲੱਗਾ ਵਾ। ਵੀਰ ਜੀ ਖੋਲੋ ਇਹਨੂੰ ਫਿਰ। ਵੀਰ ਜੀ ਤੋਰ ਦਿਖਾ ਦਿੰਨੇ ਤੁਹਾਨੂੰ। ਖੋਲੋ ਵੀਰ ਜੀ, ਤੋਰੋ।
ਲੈ ਜਾਓ ਭਾਈ।
ਵੇ ਵੇਖ ਲਓ ਵੀਰ ਜੀ, ਕੱਦ ਕਾਰ ਚੰਗਾ ਲੱਗਾ ਝੋਟੀ ਨੂੰ। ਥੱਲ ਠੀਕ ਹੈ ਵੀਰੇ।
ਸੁੱਖ ਜੀ ਪਿਓਰ ਚਾਰ ਦੰਦ ਝੋਟੀ। ਹਾਂ,
ਵੀਰ ਜੀ ਥੱਲਿਓਂ ਵੀ ਜਿੰਨੀ ਹੈਗੀ ਸਾਫ਼ ਹੈ ਝੋਟੀ।
ਅਸਲ ਨੀਲੀ ਆ, ਜਿਹਨੂੰ ਕਹਿੰਦੇ ਅਸਲ ਨੀਲੀ।
ਠੀਕ ਹੈ ਵੀਰੇ। ਵੇਖ ਲਓ ਵੀਰ ਜੀ, ਸਿੰਗੀ ਬਹੁਤ ਛੋਟੀ ਛੋਟੀ ਲੱਗੀ ਆ।
ਵੇਖ ਵੇਖ ਸਿੰਘੀ ਵੇਖੋ, ਚੋਣ ਚਵਾ ਬਹੁਤ ਜ਼ਿਆਦਾ ਚੰਗਾ ਵਾ।
ਠੀਕ ਹੈ ਵੀਰੇ। ਵੇਖ ਲਓ ਵੀਰ ਜੀ, ਜਿੰਨੀ ਝੋਟੀ ਹੈਗੀ ਆਪਣੇ ਥਾਂ ਤੇ ਸਾਫ਼ ਸੁਥਰੀ ਆ, ਥਣ ਲੇਵਾ ਵੀ ਚੰਗਾ ਲੱਗਾ ਝੋਟੀ ਨੂੰ। ਵੀਰ ਜੀ ਬੱਚਾ ਵੀ ਪਿਓਰ ਆ ਮਗਰ। ਵੀਰ ਕਹਿੰਦਾ ਜਿਹਦੇ ਕੋਲ ਲਿਆਂਦੀ ਉਹਨਾਂ ਬਹੁਤ ਬੱਚੇ ਨੂੰ ਦੁੱਧ ਸੇਵਾ ਚੰਗੀ ਕੀਤੀ। ਵੀਰੇ ਕੀ ਮੁੱਲ ਕਰਦੇ ਜੇ ਇਹਦਾ?
ਪਰ ਦੁੱਧ ਦੀ ਸੁੱਖ ਜੀ ਮੁੱਲ ਦੇਣ ਵਾਲੇ ਕਰਨੇ ਜਾਇਜ਼ ਹੀ।
ਹਾਂਜੀ ਵੀਰੇ।
ਮੁੱਲ ਝੋਟੀ ਇੱਕ ਪੰਜ ਦੀ ਹੈਗੀ ਆ, ਮੁੱਲ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਹਾਂ ਨਾ ਝੋਟੀ ਜਿਹਨੇ ਦੇਣੀ ਨਾ, ਇਹ ਛਿਆਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ।
ਹਾਂਜੀ ਵੀਰੇ। ਹਾਂਜੀ ਠੀਕ ਹੈ ਵੀਰ ਜੀ, ਹਾਂ ਹਜ਼ਾਰ ਸਰ ਦੋ ਇੱਕ।
ਛੱਡ ਦਾਂਗੇ ਸੁੱਖ ਜੀ।
ਠੀਕ ਹੈ ਵੀਰ ਜੀ, ਪਚਾਨਵੇਂ ਵੀਰ ਕਹਿੰਦਾ ਮਿਲ ਜੂ।
ਹਾਂ, ਪਚਾਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਦੇਣੀ ਆ,
ਵੀਰ ਜੀ ਫੇਰ ਵੇਖ ਲਓ, ਥਣ ਲੇਵਾ ਚੰਗਾ ਲੱਗਾ ਝੋਟੀ ਨੂੰ, ਹੈ ਵੀ ਚੰਗੀ ਸਾਫ ਸੁਥਰੀ ਆ, ਚਾਰ ਦੰਦ ਆ ਝੋਟੀ, ਹਨਾ ਵੀਰੇ?
ਪਿਓਰ ਚਾਰ ਦੰਦ।
ਵੇਖ ਲਓ ਵੀਰ ਜੀ, ਪਾਈਪ ਲਾਈਨ ਦਿਖਾ ਦਿੰਦੇ ਸਾਨੂੰ, ਚੰਗੀ ਲੱਗੀ ਆ ਥੱਲਿਓ ਜਾਂ ਦੀ ਮਿਲਕ। ਤੇ ਵੀਰ ਜੀ ਅਗਲੀ ਦਾ ਦੱਸਿਓ।
ਸੁੱਖ ਜੀ ਬੂਰੀ ਝੋਟੀ ਸੂਈ ਆ ਚਾਰ ਦਿਨ।
ਵੇਖ ਲਓ ਵੀਰ ਜੀ, ਬੂਰੀ ਝੋਟੀ ਆ, ਸਿੰਗ ਇਹਨੂੰ ਵੀ ਚੰਗਾ ਲੱਗਾ ਵਾ।
ਦੁੱਧ ਦਸ ਕਿਲੋ ਝੋਟੀ ਥੱਲੇ, ਆਪਾਂ ਨੌ ਕਰਕੇ ਦਵਾਂਗੇ।
ਵੀਰ ਜੀ ਥਣ ਲੇਵਾ ਵੇਖ ਲਓ, ਉਹਨਾਂ ਹੀ ਅੱਗੇ ਨੂੰ ਚੱਡਾ ਤੇ ਉਹਨਾਂ ਹੀ ਪਿੱਛੇ ਨੂੰ ਆ।
ਠੰਡੇ ਝੋਟੀ ਏਦਾਂ ਆਵੇ,
ਵੇਖੋ ਵੀਰ ਜੀ, ਠੰਡੀ ਸੀਲ ਆ ਵੀਰ ਕਹਿੰਦਾ।
ਭਾਵੇਂ ਇੱਥੋਂ ਅੱਗੋਂ ਦੀ ਬਹਿ ਜਾ, ਭਾਵੇਂ ਪਿੱਛੋਂ ਦੀ ਬਹਿ ਜਾ, ਲੱਤ ਨਹੀਂ ਚੁੱਕੂ ਝੋਟੀ।
ਠੀਕ ਹੈ ਵੀਰੇ। ਵੇਖੋ ਵੀਰ ਜੀ, ਠੰਡੀ ਸੀਲ ਆ। ਵੇਖੋ ਵੀਰ ਜੀ, ਬਹੁਤ ਚੰਗੀ ਝੋਟੀ ਆ।
ਹਾਂ,
ਵੀਰ ਕਹਿੰਦਾ ਜਰਾ ਮਰਜੀ ਭੈਣ ਭਰਾ ਚੋ ਸਕਦਾ ਵਾ।
ਉਹਨਾਂ ਹੀ ਲੇਵਾ ਗਾਂ, ਉਹਨਾਂ ਹੀ ਪਿਛਾਂਹ, ਭਾਵੇਂ ਭਾਵੇਂ ਇਧਰੋਂ ਦੀ ਬਹਿ ਜਾ।
ਹੈਗਾ ਹੈਗਾ ਵੀਰੇ ਦੱਤ। ਠੀਕ ਹੈ ਵੀਰੇ। ਤੇ ਵੀਰ ਜੀ ਮਗਰ ਕੀ ਆ ਗਿਆ ਇਹਦੇ?
ਮੈਂ ਕੱਟਾ ਸੋਖੀ ਇਹਦੇ।
ਕੱਟਾ ਆ ਗਿਆ ਵੀਰੇ।
ਹਾਂ, ਦੂਜਾ ਸੂਆ ਜੇ,
ਖੋਲਿਆ ਵੀਰੇ ਇਹਨੂੰ। ਦੂਜਾ ਸੂਆ ਵੀਰ ਜੀ, ਇਹਨੂੰ ਬੂਰੀ ਚ ਸੋਲੋ ਭਾਵੇਂ ਲੋਹੇ ਚ ਲਾ ਲਓ।
ਪਿਓਰ ਪੂਰੀ ਤਿਲਾਂ ਵਾਲੀ ਪੂਰੀ ਆ।
ਹਾਂਜੀ ਹਾਂਜੀ ਵੀਰੇ, ਜਾਂ ਤਾਂ ਤੋੜ ਵੇਖ ਲਓ ਵੀਰ ਜੀ, ਤੋੜ ਦਿਖਾ ਦਿੰਦੇ ਤੁਹਾਨੂੰ।
ਥਾਣ ਲੇਵਾ ਵੇਖੋ ਝੋਟੀ ਦਾ, ਅਜੇ ਪਸਮਾ ਲਓ ਫਿਰ ਥਾਣ ਵੇਖੋ ਕੀ ਕਰਦੀ ਆ। ਆ ਜਾ,
ਵੇਖ ਲਓ ਵੀਰ ਜੀ, ਤੋੜ ਦਿਖਾ ਦਿੰਦੇ ਆ। ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ, ਸਿੰਗ ਵੀ ਚੰਗਾ ਲੱਗਾ ਝੋਟੀ ਨੂੰ।
ਠੰਡੇ ਸੀਲ ਵਾਲੇ ਗੱਲਾਂ ਹੀ ਗਾਂ ਦੀ ਆਦੀਆਂ।
ਠੀਕ ਹੈ ਵੀਰੇ। ਵੀਰ ਜੀ ਇਹਦੇ ਕੋਲ ਇਸ ਵਕਤ ਕਿੰਨਾ ਦੁੱਧ ਆ?
ਦੁੱਧ ਸੌਖੀ ਦਸ ਕਿਲੋ, ਆਪਾਂ ਨੌ ਕਿਲੋ ਕਰਕੇ ਦਵਾਂਗੇ ਅੱਜ।
ਠੀਕ ਹੈ ਵੀਰੇ। ਵੀਰ ਕਹਿੰਦਾ ਦਸ ਲੀਟਰ ਬੌਲਾ ਵਾ, ਪਰ ਆਪਾਂ ਨੌ ਕਰਕੇ ਗਰੰਟੀ ਦੇਵਾਂਗੇ ਨੌ ਦੀ।
ਹੋਣਾ ਯਾਰ ਚੌਥਾ ਦਿਨ ਸੂਈ ਨੂੰ, ਅਜੇ ਚੌਥਾ ਦਿਨ ਸੂਈ ਨੂੰ ਸਾਰਾ
ਠੀਕ ਹੈ ਵੀਰੇ। ਵੇਖੋ ਵੀਰੇ, ਚੰਗੀ ਆ, ਥਣ ਲੇਵਾ ਬਹੁਤ ਸੋਹਣਾ ਝੋਟੀ ਨੂੰ ਲੱਗਾ ਵੀਰ ਨੇ ਤਾਂ।
ਆ ਥੱਲੇ ਵਾਲਾ
ਇਹਦਾ ਵੀਰ ਜੀ ਕੀ ਮੁੱਲ ਕਰਦੇ ਜੇ ਫਿਰ?
ਮੁੱਲ ਸੌਖੀ ਭਾਵੇਂ ਪੰਦਰਾਂ ਕਰ ਲਈਏ, ਦਸ ਕਰ ਲਈਏ, ਹਾਂ ਨਾ ਝੋਟੀ ਇੱਕ ਪੰਜ ਦੀ ਦੇਣੀ ਹੈ।
ਇੱਕ ਪੰਜ ਦੀ ਵੀਰ ਕਹਿੰਦਾ ਦੇਣੀ। ਵੀਰ ਜੀ ਚੰਗੀ ਝੋਟੀ ਸਾਫ਼ ਆ ਜਿੰਨੀ ਹੈਗੀ, ਠੰਡੀ ਸੀਲ ਆ ਵੀਰ ਕਹਿੰਦਾ।
ਦੇਣ ਵਾਲੇ ਮੁੱਲ
ਕੋਈ ਬੱਚਾ ਬਹਿ ਜਾ, ਸਿਆਣਾ ਬਿਆਣਾ ਕੋਈ ਵੀ ਬਹਿ ਜਾ, ਹਿੱਲੂਗੀ ਨਾ ਲੱਤ ਤੋਂ।
ਮੈਂ ਨਾ ਜਿੱਥੋਂ ਮਰਜੀ ਭਾਵੇਂ ਹੁਣ ਤਾਂ ਫੇਰ ਬਹਿ ਜਾ ਥੱਲੇ, ਝੋਟੀ ਲੱਤ ਨਹੀਂ ਚੁੱਕੂਗਾ।
ਵੇਖੋ ਵੀਰ ਜੀ, ਠੰਡੀ ਸੀਲ ਆ, ਨਹੀਂ ਤੇ ਕੋਈ ਪਸ਼ੂ ਬਹਿਣ ਨਹੀਂ ਦਿੰਦਾ ਤੋੜੇ। ਠੀਕ ਹੈ ਵੀਰੇ।
ਤੇ ਚੁਆਈ ਵੇਖਿਓ ਸੌਖੀ ਜਾ, ਝੋਟੀ ਕੱਲ ਸੂਈ, ਪਹਿਲਾ ਸੂਆ।
ਥੋੜਾ ਕੁ ਮਾਨ ਕਰ ਦਿਓ ਵੀਰ ਜੀ ਉਹ ਚੋਂ, ਹਜ਼ਾਰ ਸਰ ਦੋ ਫਿਰ, ਵੱਧ ਨਹੀਂ।
ਕਰਦਾ ਮਾਨਦਾਨ, ਕੋਈ ਗੱਲ ਨਹੀਂ, ਛੱਡਦਾ ਸੌਖੇ ਇੱਕ ਚਾਰ ਦੀ ਦੇ ਦਾਂਗੇ।
ਚਲੋ ਵੀਰ ਜੀ, ਹਜ਼ਾਰ ਵੀਰ ਕਹਿੰਦਾ ਸਰ ਦਾਂਗੇ। ਆਹ ਦੱਸਿਓ ਵੀਰੇ।
ਸੌਖੀ ਜਾ, ਪਹਿਲਾ ਸੂਆ ਝੋਟੀ ਸੂਈ ਆ ਕੱਲ ਦੀ।
ਪਹਿਲਾ ਸੂਆ, ਕੱਲ ਦੀ ਤਾਜ਼ੀ ਸੂਈ ਵੀਰ ਜੀ।
ਆ ਕੱਟੀ ਵੇਖੋ, ਇਹਦੇ ਮਾਰੇ ਟੀਕੇ ਦੀ ਕੱਟੀ ਆ, ਨਾੜੂ ਨਾਲ ਹੈ ਜੇ।
ਠੀਕ ਹੈ ਵੀਰੇ। ਵੇਖ ਲਓ ਵੀਰ ਜੀ, ਝੋਟੀ ਦੀ ਫੇਸ ਕੁਆਲਿਟੀ ਦਿਖਾ ਦਿੰਦੇ ਆ। ਸਿੰਗ ਇਹਨੂੰ ਵੀ ਚੰਗਾ ਲੱਗਾ ਵਾ।
ਝੋਟੀ ਵੇਖੋ ਪਿੱਠ ਕੀ ਆ, ਥਣ ਕੀ ਲੱਗਾ ਝੋਟੀ ਨੂੰ। ਸਵੇਰੇ ਵੀ ਐ ਖਾਲੀ ਕੀਤੀ ਪੂਰੀ ਝੋਟੀ,
ਵੇਖ ਲਓ ਵੀਰ ਜੀ। ਠੀਕ ਹੈ ਵੀਰੇ, ਚੰਗਾ ਥਣ ਵੀਰ ਜੀ ਇਹਨੂੰ ਵੀ ਲੱਗਾ ਵਾ। ਵੀਰ ਜੀ ਖੋਲਿਓ ਇਹਨੂੰ। ਕਾਲੀ ਭੌਰਿਆ ਵੀਰ ਜੀ ਪੂਰੀ।
ਐ ਇੱਕ ਰੰਗ ਕਾਲੀ ਝੋਟੀ।
ਜਾਣ ਦੋ ਵੀਰ ਜੀ, ਲੰਮੀ ਤੋਰੋ।
ਆਇਆ ਸੌਖੇ, ਚਾਰ ਪੰਜ ਦਿਨਾਂ ਵੇਖੋ ਝੋਟੀ ਆਪਣਾ ਆਪ ਵਿਖਾਊਗੀ ਕਰਕੇ।
ਠੀਕ ਹੈ ਵੀਰੇ। ਵੀਰ ਜੀ ਕੱਦ ਕਾਠ ਝੋਟੀ ਨੂੰ ਇਹਨੂੰ ਵੀ ਚੰਗਾ ਲੱਗਾ, ਥਣ ਲੇਵਾ ਦਿਖਾ ਦਿੰਦੇ ਆ, ਇਹਨੂੰ ਵੀ ਸੋਹਣਾ ਲੱਗਾ ਜਿੰਨਾ ਵਾ।
ਐ ਪਲੀ ਝੋਟੀ ਗੋਲ ਪੂਰੀ,
ਠੀਕ ਹੈ ਵੀਰੇ। ਵੇਖੋ ਵੀਰ ਜੀ, ਇੱਥੇ ਖਿਲਾ ਰਿਓ ਵੀਰੇ। ਵੇਖ ਲਓ ਵੀਰ ਜੀ, ਥਣ ਲੇਵਾ ਚੰਗਾ ਲੱਗਾ ਝੋਟੀ।
ਐ ਵੱਖਰਾ ਵੱਖਰਾ ਥਣ ਲੱਗਾ ਕਿਤੇ।
ਜਾਣ ਦੋ ਵੀਰ ਜੀ, ਫੇਸ ਕੁਆਲਿਟੀ ਦਿਖਾ।
ਆ ਜਾ, ਠੰਡੇ ਸੀਲ ਬਿਲਕੁਲ ਪਿਓਰ ਮੋਹਰਾਂ ਦੀ ਝੋਟੀ।
ਵੀਰ ਜੀ murrah ਚ ਆ ਜਾਂਦੀ ਆ ਪੂਰੀ।
ਵੀਰ ਜੀ ਪਲੀ ਜੁੜੀ ਆ, ਚੰਗੀ ਝੋਟੀ, ਕੋਈ ਵੀਰ ਭਰਾ ਲੈ ਜੀ ਸਾਂਭੂ ਸੇਵਾ ਕਰੂ, ਚੰਗੀ ਨਿਕਲੂਗੀ।
ਕੱਟੀ ਬੜੀ ਚੰਗੀ ਮਾਰੇ।
ਠੀਕ ਆ ਵੀਰੇ।
ਕੱਟੀ ਵੇਖੋ ਆਹ ਕੱਟੀ ਦੋਵਾਂ ਦਿਨਾਂ ਦੀ ਕੱਟੀ ਵੇਖੋ।
ਕੱਟੀ ਵੀਰੇ ਮਗਰੇ ਦੇ? ਵੀਰ ਜੀ ਵੀਰ ਕਹਿੰਦਾ ਮਗਰ ਵੀ ਕੱਟੀ ਆ, ਕੱਟੀ ਵੀ ਚੰਗੀ ਵੀਰ ਜੀ, ਤਾਜ਼ਾ ਵੇਲੋ ਨਾੜੂ ਨਾਲ ਹੀ ਆ ਜੀ।
ਡਬਲ ਡਬਲ ਫਾਇਦਾ।
ਠੀਕ ਆ ਵੀਰੇ। ਤੇ ਵੀਰ ਜੀ ਇਹਦਾ ਕੀ ਮੁੱਲ ਕਰਦੇ ਆ?
ਸੁੱਖ ਜੀ ਮੁੱਲ ਬੜਾ ਛੇ ਜਾਇਜ਼ ਕਰਨਾ ਹੈ ਜੀ।
ਹਾਂਜੀ ਹਾਂਜੀ ਵੀਰੇ।
ਝੋਟੀ ਦਾ ਮੁੱਲ ਪਚਾਨਵੇਂ ਹਜ਼ਾਰ ਆ, ਨੱਬੇ ਦੇ ਦਈਏ।
ਹਾਂਜੀ। ਵੇਖ ਲਓ, ਹੋਰ ਮਾਨ ਕਰੋ ਥੋੜਾ ਵੀਰ ਜੀ।
ਸੁੱਖ ਜੀ ਹਾਂ ਨਾ ਝੋਟੀ ਪਚਾਸੀ ਹਜ਼ਾਰ ਦੀ ਦੇਵਾਂਗੇ ਝੋਟੀ।
ਪਚਾਸੀ ਹਜ਼ਾਰ ਦੀ ਵੀਰ ਨੇ ਬਹੁਤ ਚੰਗਾ ਰੇਟ ਕੀਤਾ, ਝੋਟੀ ਦਾ ਹੈ ਵੀ ਚੰਗੀ ਆ, ਥਣ ਲੇਵਾ ਵੀ ਸੋਹਣਾ ਲੱਗਾ ਝੋਟੀ ਨੂੰ ਵੀਰ ਜੀ।
ਝੋਟੀ ਵੇਖੋ ਕਿੰਨੀ ਹੈ, ਐ ਕਿਤੇ ਗਿਰ ਗਿਰ ਤੇ ਥਣ ਲੱਗਾ ਝੋਟੀ ਨੂੰ।
ਹੈਗਾ ਵੀਰੇ, ਹੈਗਾ, ਵੇਖੋ
ਕੱਲਾ ਕੱਲਾ ਇਧਰੋਂ ਵਿਖਾ ਥਣ ਵੇਖ ਕੀ ਕੱਢਿਆ ਝੋਟੀ ਨੇ।
ਵੇਖ ਲਓ ਵੀਰੇ।
ਐ ਥੋੜਾ ਦੂਜੇ ਦਿਨ ਦੀ ਸੂਈ ਹੈ।
ਕੋਈ ਗੱਲ ਨਹੀਂ ਵੀਰੇ। ਤੇ ਵੀਰ ਜੀ ਇਹਦਾ ਦੱਸਿਓ।
ਸੁੱਖ ਜੀ ਇਹਨੂੰ ਅੱਜ ਇਹ ਪਰਸੋਂ ਦੀ ਸੂਈ ਜੇ ਝੋਟੀ।
ਪਰਸੋਂ ਦੀ ਸੂਈ ਆ।
ਹਾਂ, ਅੱਜ ਵੇਖੋ ਝੋਟੀ ਦਾ ਕੱਟੀ ਵੇਖੋ ਮਗਰ ਦੇ, ਪਿਓਰ ਨੀਲੀ ਦੀ ਕੱਟੀ ਮਗਰ,
ਵੇਖੋ ਵੀਰ ਜੀ, ਕੱਟੀ ਬਹੁਤ ਸੋਹਣੀ ਇਹਦੇ ਮਗਰ ਨੀਲੀ ਦੀ। ਹਾਂਜੀ ਵੀਰ ਜੀ, ਇਹਦੇ ਨਾਲ ਵੀ ਵੀਰ ਜੀ ਨਾੜੂ ਤਾਜ਼ਾ ਤਾਜ਼ਾ ਵੇਖੋ।
ਪਰਸੋਂ ਸੂਈ ਹੈ ਜੇ ਵੀ।
ਠੀਕ ਹੈ ਵੀਰੇ।
ਹਾਂ
ਤੇ ਵੀਰ ਜੀ ਇਹਨੂੰ ਇਹ ਕਿੰਨੇ, ਸੌਰੀ, ਇਹ ਖੋਲਿਆ ਵੀਰ ਜੀ ਪਹਿਲਾਂ।
ਸੁੱਖ ਜੀ ਇਹ ਪਹਿਲਾ ਸੂਆ ਝੋਟੀ ਆ, ਥੋੜੀ ਪੱਕ ਕੇ ਸੂਈ ਆ।
ਪਹਿਲਾ ਸੂਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ,
ਵੇਖੋ ਵੀਰ ਜੀ, ਪਹਿਲਾ ਸੂਆ, ਵੀਰ ਕਹਿੰਦਾ ਚੰਗੀ ਝੋਟੀ ਹੈ ਵੀ।
ਥਣ ਵੇਖੋ ਝੋਟੀ ਦਾ ਕੀ ਹੈ,
ਜਾਣ ਦੋ ਵੀਰ ਜੀ, ਤੁਰੋ।
ਤੇ ਪੋਲੀ ਚਵਾਈ ਇਹਦੀ ਫੇਰ ਜਾਂ ਪੂਰੀ ਖਾਲੀ ਕੀਤੀ ਹੈ।
ਵੇਖ ਲਓ ਵੀਰ ਜੀ, ਕੱਦ ਕਾਠ ਇਹਨੂੰ ਵੀ ਚੰਗਾ ਲੱਗਾ ਵਾ, ਸੋਹਣੀ ਝੋਟੀ, ਇਹ ਵੀ murrah ਚ ਆ ਜਾਂਦੀ ਵੀਰ ਜੀ।
ਪਿਓਰ ਜੈਡ ਬਲੈਕ ਆ ਝੋਟੀ, ਇੱਕ ਵਾਲ ਨਹੀਂ ਚਿੱਟਾ।
ਠੀਕ ਹੈ ਵੀਰੇ, ਵੇਖ ਲਓ। ਜਾਣ ਦੋ ਵੀਰੇ। ਸਿੰਗ ਵੀਰ ਜੀ ਨੂੰ ਨਿੱਕਾ ਲੱਗਾ ਝੋਟੀ ਨੂੰ ਵੀ, ਉਸੋ ਥੋੜੀ ਇੱਕ ਲੰਡੀ ਆ ਜੀ। ਚੰਗੀ ਝੋਟੀ, ਪਲੀ ਜੁੜੀ ਆ, ਬੱਚਾ ਵੀ ਮਗਰ ਨੀਲੀ ਦਾ ਪਿਓਰ ਆ ਗਿਆ ਵਾ।
ਪਿਓਰ ਕੱਟੀ ਬੜੀ ਨਸਲ ਦੀ ਮਾਰ ਵੇਖੋ।
ਤੇ ਵੀਰ ਜੀ ਇਹਦੇ ਕੋਲ ਇਸ ਵਕਤ ਕਿੰਨਾ ਬੋਲਾ ਵਾ?
ਦੁੱਧ ਬੋਲਾ ਛੇ ਸੱਤ ਕਿਲੋ ਹੋਣਾ ਇਹਦਾ ਵੀ।
ਹਾਂਜੀ ਵੀਰੇ।
ਹਾਂ, ਆਪਾਂ ਜਿੰਨਾ ਕਾ ਉਹੀ ਦੱਸਣਾ।
ਹਾਂਜੀ ਹਾਂਜੀ ਵੀਰੇ।
ਇਹ ਬੋਲਾ ਹੀ ਆ, ਸੱਤ ਕਿਲੋ ਹੋਊਗਾ।
ਸੱਤ ਕਿੱਲੋ ਵੀਰ ਕਹਿੰਦਾ ਬੌਲਾ ਹੀ ਆ। ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦਿੰਦੇ ਤੁਹਾਨੂੰ, ਚੰਗਾ ਲੱਗਾ ਥਣ, ਚੰਗਾ ਸੋਹਣਾ ਲੱਗਾ ਇਹਨੂੰ।
ਠੰਡੇ ਸੀਲ ਬਿਲਕੁਲ ਬਿਲਕੁਲ ਵੀ ਠੰਡੇ ਸੀਲ।
ਠੀਕ ਹੈ ਵੀਰੇ।
ਹਾਂ ਸੁੱਖ ਜੀ ਮੁੱਲ ਇਹਦਾ ਬੜਾ ਜਾਇਜ਼ ਹੈ, ਮੁੱਲ ਨੱਬੇ ਹਜ਼ਾਰ ਇਹਦਾ, ਪਚਾਸੀ ਦੇ ਦਈਏ,
ਤੇ ਵੀਰ ਜੀ ਇਹਦਾ ਕੀ ਮੁੱਲ ਕਰਦੇ ਫਿਰ? ਹਾਂਜੀ ਦੱਸਿਓ ਵੀਰੇ। ਹਾਂਜੀ, ਹੋਰ ਕਰੋ ਵੀਰ ਜੀ ਮਾਨ,
ਹਜ਼ਾਰ ਦਾ ਕਰ ਦਈਏ।
ਦੋ ਕਰੋ।
ਸੁੱਖ ਜੀ ਕਹਿ ਦੋ ਹੀ ਕਰਦਾ ਸੁੱਖ ਜੀ, ਤਿਰਾਸੀ ਹਜ਼ਾਰ ਝੋਟੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਵੀਰ ਕੋ ਚਾਰ ਵੀਰ ਜੀ ਪਸ ਵੀਰ ਜੀ ਦਿਖਾ ਦਿੰਦੇ ਆ।
ਪੂਰੀ ਵੱਡੀ ਝੋਟੀ, ਕੱਟੀ ਵਿਖਾ ਮਾਰੇ ਫੇਰ।
ਵੇਖ ਲਓ ਵੀਰ ਜੀ, ਕੱਟੀ ਬੜੀ ਸੋਹਣੀ ਇਹਦੇ ਮਗਰ ਨੀਲੀ ਦੀ।
ਕੱਟੀ ਬੜੀ ਬਰੀਡ ਦੀ ਆ, ਪਿਓਰ ਨੀਲੀ ਦੀ ਕੱਟੀ ਵੇਖੋ, ਟੇਢੇ ਕੱਟ ਵਾਲੀ।
ਵੇਖੋ ਵੀਰ ਜੀ, ਹੈਗੀ ਵੀਰੇ ਮਈ ਵੀਰ ਜੀ ਚੰਗੀ ਹੈ, ਬੱਚਾ ਨੀਲੀ ਦਾ ਆ ਗਿਆ ਮਗਰ, ਸੱਤ ਲੀਟਰ ਬੌਲਾ ਵਾ।
ਹਾਂ, ਉਹਨਾਂ ਟੀਕਾ ਨੀਲੀ ਦਾ ਲਵਾਇਆ ਇਹਨੂੰ, ਮੱਝ ਪਿਓਰ murrah ਦੀ ਆ, ਕੱਟੀ ਨੀਲੀ ਦੀ ਲਵਾਈ।
ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ। ਵੀਰ ਜੀ ਚਾਰ ਪਸ਼ੂ ਵੀਰ ਕੋ, ਇੱਕ ਨੀਲੀ ਚ, ਇੱਕ ਬੂਰੀ ਚ ਆ ਗਈ, ਦੋ murrah ਚ ਆ ਗਈਆਂ ਵਾ, ਸੂਈਆਂ ਸਵਾਈਆਂ ਵਾ।
ਹਾਂ
ਆਓ ਪਾਸ ਕਰੋ, ਤਸੱਲੀ ਕਰਕੇ ਚੋ ਚਵਾ ਕੇ ਲੈ ਕੇ ਜਾਓ।
ਬਿਲਕੁਲ।
ਵੀਰ ਜੀ ਨਾਂ ਦੱਸਿਓ, ਐਡਰੈਸ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਦੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰੇ। ਠੀਕ ਹੈ ਵੀਰੇ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।